ਗੁਰਜੀਤ ਸਿੰਘ ਉਰਫ਼ ਗੁਰੀ ਦੇ ਵਿਆਹ ਵਿੱਚ ਸ਼ਗਨਾਂ ਦੇ ਗੀਤ ਗਾਏ ਜਾ ਰਹੇ ਸੀ। ਮੇਰਾ ਵਿਆਹ ਕਰਵਾ ਦੇ ਹਾਏ ਭਾਬੀ, ਮੈਨੂੰ ਬਟਨਾ ਲਵਾ ਦੇ ਹਾਏ ਭਾਬੀ, ਮੈਨੂੰ ਘੋੜੀ ਚੜ੍ਹਾ ਦੇ ਹਾਏ ਭਾਬੀ। ਇੰਨਾ ਸੁਣ ਗੁਰੀ ਦੇ ਵੱਡੇ ਭਰਾ ਹਰਮੀਤ ਸਿੰਘ ਉਰਫ਼ ਮੀਤੇ ਦੇ ਘਰੋਂ ਕਮਲ ਮੂੰਹ ਵੱਟਦੀ ਹੋਈ ਅੰਦਰ ਨੂੰ ਵੜ ਗਈ ਤੇ ਗਾਣੇ ਗਾਉਂਦੀਆਂ ਔਰਤਾਂ ਆਖਦੀਆਂ, ਲੈ ਨੀ ਭਾਬੀ ਨੂੰ ਤੇ ਲੱਗਦਾ ਗਾਣਾ ਪਸੰਦ ਨਹੀਂ ਆਇਆ, ਕੋਈ ਹੋਰ ਗਾ ਲਓ। ਗੁਆਂਢਣ ਮਹਿੰਦੀ ਆਖਦੀ ਐ, ਉਹਨੂੰ ਤੇ ਜ਼ਮੀਨ ਖੁਸ਼ਕਦੀ ਦਿਸਦੀ ਐ ਹੱਥੋਂ, ਉਹਨੂੰ ਇਹ ਰਾਗ ਰਤਨ ਤੁਹਾਡੇ ਕਿੱਥੇ ਪਸੰਦ ਆਉਣੇ ਐ। ਕਮਲ ਅੰਦਰੋਂ ਬਾਹਰ ਨਿਕਲੀ ਤੇ ਵਿਹੜੇ ਵਿੱਚ ਲੱਗੇ ਗੋਲ ਮੇਜ਼ 'ਤੇ ਬੋਤਲ ਰੱਖੀ ਆਪਣੇ ਯਾਰਾਂ ਦੋਸਤਾਂ ਨਾਲ ਬੈਠੇ ਆਪਣੇ ਘਰ ਵਾਲੇ ਨੂੰ ਮੀਤਾ ਮੀਤੇ ਨੂੰ ਇਸ਼ਾਰਾ ਕਰਕੇ ਅੰਦਰ ਆਉਣ ਨੂੰ ਆਖਣ ਲੱਗੀ। ਮੀਤਾ ਅੰਦਰ ਆ ਗਿਆ। ਤੇ ਕਮਲ ਉਹਨੂੰ ਬਾਂਹ ਫੜ ਕੇ ਇੱਕ ਕੋਨੇ ਵਿੱਚ ਲੈ ਕੇ ਚਲੀ ਗਈ ਤੇ ਆਖਦੀ ਐ, ਤੈਨੂੰ ਕਿੱਦਾਂ ਚਾਅ ਚੜ੍ਹਿਆ ਭਰਾ ਦੇ ਵਿਆਹ ਦਾ, ਇਹ ਤਾਂ ਉਹ ਜਿਹੜਾ ਦੋਸਤਾਂ ਨਾਲ ਡੱਫਣ ਲੱਗਾ ਏਂ। ਉੱਤੋਂ ਦੀ ਉਹ ਵਿਚੋਲਾ ਮਰ ਜਾਣਾ ਇੰਨਾ ਚਲਾਕ ਐ, ਕੋਈ ਗੱਲ ਬਣਨ ਨਹੀਂ ਦਿੰਦਾ। ਮੀਤਾ: ਖ਼ਬਰਦਾਰ ਮੇਰੇ ਜੀਜੇ ਨੂੰ ਮਰਜਾਣਾ ਕਿਹਾ, ਮੇਰੀ ਭੈਣ ਦਾ ਘਰ ਵਾਲਾ ਉਹ। ਕਮਲ: ਤੂੰ ਚੱਲ ਜਾ, ਜਾ ਕੇ ਕੰਮ ਕਰ ਜਿਹੜਾ ਤੈਨੂੰ ਕਿਹਾ। ਮੇਰੇ ਤੇ ਅਸੀਂ ਜਾਣਾ, ਪੂਰੇ ਵੀਹ ਕਿੱਲੇ ਜਾਣਗੇ। ਮੀਤਾ: ਅੱਛਾ, ਤੂੰ ਚੱਲ ਬੁੜੀਏ ਨਾਲ ਗਾਣੇ ਗਾ ਜਾ ਕੇ, ਮੈਂ ਦੇਖਦਾਂ। ਥੋੜ੍ਹੀ ਦੇਰ ਬਾਅਦ ਮੀਤਾ ਆਪਣੇ ਬਾਪੂ ਗੁਰਨਾਮ ਸਿੰਘ ਨੂੰ ਆਖਦਾ, ਬਾਪੂ ਆਹ ਕੋਈ ਫੋਨ ਕਰਦਾ ਮੇਰੇ ਫੋਨ 'ਤੇ ਵਾਰ-ਵਾਰ, ਇਹੋ ਹੀ ਆਖਦਾ ਅਜਿਹੀ ਟਾਈਮ ਐ, ਕੁੜੀ ਦਾ ਆਸ਼ਕ ਆਂ ਕੋਈ, ਕਹਿੰਦਾ ਮੈਂ ਵਿਆਹ ਕਰਨਾ ਕੁਲਜੀਤ ਨਾਲ, ਤੁਸੀਂ ਜੇਕਰ ਬਰਾਤ ਲੈ ਕੇ ਗਏ ਤਾਂ ਚੰਗਾ ਨਹੀਂ ਹੋਵੇਗਾ। ਫਿਰ ਗੁਰਨਾਮ ਸਿੰਘ ਆਪਣੇ ਜਵਾਈ ਬਲਦੀਪ ਨੂੰ ਆਖਦਾ ਕਿ ਪੁੱਤ ਇੱਧਰ ਆ ਕੇ ਗੱਲ ਸੁਣ ਜ਼ਰਾ। ਬਲਦੀਪ, ਜਿਹੜਾ ਕਿ ਵਿਚੋਲਾ ਸੀ, ਆਦਮੀਆਂ ਵਿੱਚ ਬੈਠਾ ਸੀ, ਪੈਗ 'ਤੇ ਪੈਗ ਚੁੱਕ ਰਿਹਾ ਸੀ, ਆਖਦਾ, ਕੀ ਬਾਪੂ ਫਿਕਰ ਨਾ ਕਰ ਮੇਰੇ ਹੁੰਦਿਆਂ। ਗੁਰਨਾਮ: ਨਹੀਂ, ਇੱਕ ਜ਼ਰੂਰੀ ਗੱਲ ਕਰਨੀ ਐ, ਤੂੰ ਆਈਂ ਜ਼ਰਾ ਕੁ ਅੰਦਰ। ਬਲਦੀਪ ਅੰਦਰ ਨੂੰ ਤੁਰ ਪਿਆ ਤੇ ਗੁਰੀ ਵੀ ਨਾਲ ਹੀ ਜਾ ਵੜਿਆ। ਗੁਰੀ: ਬਾਪੂ ਸਭ ਕੁਝ ਠੀਕ ਚੱਲ ਰਿਹਾ, ਕੀ ਗੱਲ ਹੋ ਗਈ? ਗੁਰਨਾਮ: ਆਹ ਭਾਈ ਬਲਦੀਪ ਨੂੰ ਨੂੰ ਦੱਸਣਾ ਸੀ ਕਿ ਆਪਣੇ ਮੀਤੇ ਦੇ ਫੋਨ 'ਤੇ ਫੋਨ ਕਰਦਾ, ਗਲਤ ਗੱਲਾਂ ਆਖਦਾ ਕੁਲਜੀਤ ਬਾਰੇ। ਬਲਦੀਪ: ਬਾਪ ਤੈਨੂੰ ਕਿੰਨੀ ਵਾਰ ਸਮਝਾਇਆ, ਤੂੰ ਐਵੇਂ ਫਿਕਰ ਨਾ ਕਰੀ ਜਾਇਆ ਕਰ, ਇਹਦਾ ਮਤਲਬ ਤੈਨੂੰ ਮੇਰੇ 'ਤੇ ਵਿਸ਼ਵਾਸ ਨਹੀਂ ਐ। ਇੰਨੇ ਨੂੰ ਮੀਤਾ ਆਪਣੇ ਫੋਨ ਸਪੀਕਰ 'ਤੇ ਕਰਕੇ ਆ ਗਿਆ ਤੇ ਆਖਦਾ, ਆਪ ਹੀ ਸੁਣ ਲਓ ਜਿਹਨੂੰ ਵਿਆਹੁਣ ਚੱਲੇ ਆਂ ਉਹਦੇ ਆਸ਼ਕ ਦੀਆਂ ਗੱਲਾਂ। ਫੋਨ 'ਤੇ ਇੱਕ ਮੁੰਡਾ ਬੋਲ ਰਿਹਾ ਸੀ, ਆਖਦਾ ਮੈਂ ਕੁਲਜੀਤ ਆਂ, ਸੱਚਾ ਪਿਆਰ ਕਰਦਾਂ ਗੁਰੀ ਨੂੰ, ਸਾਡੇ ਵਿੱਚ ਨਾ ਆ ਜਾਵੇ, ਅਸੀਂ ਤੇ ਜਨਮਾਂ ਜਨਮਾਂ ਦੇ ਸਾਥ ਨਿਭਾਉਂਦੇ ਆਂ, ਵਾਅਦਾ ਵੀ ਕਰ ਲਿਆ। ਗੁਰੀ: ਓਏ ਜਿਹੜਾ ਵੀ ਐਂ ਤੂੰ, ਤੇਰਾ ਉਹ ਹਾਲ ਕਰੂੰਗਾ, ਬਾਹਰ ਅੰਦਰ ਜਾਣ ਨੂੰ ਵੀ ਤਰਸੇਂਗਾ।
ਬਲਦੀਪ: ਕੋਈ ਨਹੀਂ ਕਾਕਾ, ਤੇਰਾ ਫੋਨ ਤੇ ਮੈਂ ਹੁਣ ਆਪਣੇ ਪੁਲਸੀਏ ਯਾਰ ਨੂੰ ਦਿੰਨਾ। ਇੰਨਾ ਸੁਣ ਮੁੰਡੇ ਨੇ ਫੋਨ ਬੰਦ ਕਰਤਾ। ਮੀਤਾ ਆਖਦਾ, ਹੁਣ ਏਦਾਂ ਦੀ ਕੁੜੀ ਨੂੰ ਵਿਆਹ ਕੇ ਘਰੇ ਲਿਆਉਣਾ ਤੇ ਠੀਕ ਨਹੀਂ ਜਿਹਦਾ ਚੱਕਰ ਚੱਲਦਾ ਕਿਤੇ। ਮੈਨੂੰ ਤਾਂ ਲੱਗਦਾ ਉਹਦੇ ਪਹਿਲੇ ਘਰ ਵਾਲੇ ਨੇ ਵੀ ਉਹ ਕਰਕੇ ਹੀ ਛੱਡ ਦਿੱਤੀ ਹੋਣੀ ਐ। ਗੁਰੀ: ਬੱਸ ਕਰ ਓਏ ਭਰਾਵਾ, ਅੱਗੇ ਨਾ ਬੋਲੀਂ ਮੇਰੀ ਕੁਲਜੀਤ ਬਾਰੇ। ਬਲਦੀਪ: ਮੈਂ ਕੈਨੇਡਾ ਤੋਂ ਗੁਰੀ ਦਾ ਵਿਆਹ ਕਰਾਉਣ ਲਈ ਇੱਥੇ ਆਇਆਂ ਤੇ ਉਹ ਮੈਂ ਕਰਾ ਕੇ ਹੀ ਜਾਣਾ, ਚਾਹੇ ਕੋਈ ਕਿੰਨਾ ਮਰਜ਼ੀ ਜ਼ੋਰ ਲਗਾ ਲਵੇ ਸਾਕ ਤੁੜਾਉਣ ਦਾ, ਕੁਝ ਹੱਥ ਪੱਲੇ ਨਹੀਂ ਪੈਣ ਦਿੰਦਾ ਹੁਣ ਉਹਦੇ। ਵੈਸੇ ਇੱਕ ਗੱਲ ਦੱਸ ਮੀਤੇ ਮੈਨੂੰ, ਤੇਰੇ ਘਰੋਂ ਕਮਲ ਵੀ ਤੇ ਤਲਾਕਸ਼ੁਦਾ ਹੀ ਐ, ਕਿਤੇ ਉਹਦੇ ਘਰ ਵਾਲੇ ਨੇ ਤਾਂ ਇਸ ਗੱਲੋਂ ਨਹੀਂ ਛੱਡੀ ਸੀ ਉਹ? ਮੀਤਾ: ਬੱਸ ਕਰ ਜੀਜਾ। ਇੰਨਾ ਆਖ ਕੇ ਮੀਤਾ ਗੁੱਸੇ ਵਿੱਚ ਬਾਹਰ ਨੂੰ ਨਿਕਲ ਗਿਆ। ਬਲਦੀਪ ਨੇ ਫੋਨ 'ਤੇ ਕਿਸੇ ਦਾ ਫੋਨ ਆਇਆ ਤੇ ਬਲਦੀਪ ਗੁਰੀ ਨੂੰ ਆਖਦਾ, ਲੈ ਬਈ ਗੁਰੀ, ਆ ਗਿਆ ਤੇਰੇ ਸਾਲੇ ਦਾ ਫੋਨ, ਪੁੱਛਣਾ ਹੋਣਾ ਉਹਨੇ ਕਿ ਬਰਾਤ ਕਿੰਨੇ ਕੁ ਵਜੇ ਲੈ ਕੇ ਪਹੁੰਚੋਗੇ। ਗੁਰੀ ਦਾ ਸਾਲਾ ਰੂਪੀ ਨੂੰ ਬਲਦੀਪ ਨੂੰ ਆਖਦਾ, ਭਾਅ ਜੀ, ਇੱਕ ਜ਼ਰੂਰੀ ਗੱਲ ਕਰਨੀ ਸੀ ਤੁਹਾਡੇ ਨਾਲ। ਕੁਲਦੀਪ ਦੇ ਘਰੇ ਵਿਆਹ ਦੀਆਂ ਰੌਣਕਾਂ ਲੱਗੀਆਂ ਹੋਈਆਂ ਸੀ। ਮਾਮਾ ਚੂੜਾ ਪਾ ਰਿਹਾ ਸੀ ਤੇ ਔਰਤਾਂ ਸ਼ਗਨ ਦੇ ਗੀਤ ਗਾਈ ਜਾ ਰਹੀਆਂ ਸੀ। ਕੁਲਜੀਤ ਦਾ ਫੋਨ ਵੱਜੀ ਜਾ ਰਿਹਾ ਸੀ। ਕੁਲਜੀਤ ਇੱਕ ਹੱਥ ਨਾਲ ਫੋਨ ਚੱਕਣ ਲੱਗੀ ਤਾਂ ਕੁਲਜੀਤ ਦੀ ਮਾਮੀ ਆਖਦੀ ਆ, ਪੁੱਤ, ਇਹ ਸ਼ਗਨਾਂ ਦੇ ਕੰਮਾਂ ਵਿੱਚ ਐਵੇਂ ਨਹੀਂ ਫੋਨ ਚੱਕਣਾ, ਕਿਸੇ ਦਾ ਕੀ ਪਤਾ ਕੀ ਅਵਾ ਤਵਾ ਬੋਲ ਦੇਵੇ। ਆਪਣੀ ਭਾਬੀ ਨੂੰ ਜਿੰਦਰ ਨੂੰ ਫੜਾ ਫੋਨ ਫੜਾ ਦੇ, ਉਹ ਸੁਣ ਲੈਂਦੀ ਹੈ ਜੇਕਰ ਇੰਨਾ ਜ਼ਰੂਰੀ ਹੈ। ਕੁਲਜੀਤ ਨੇ ਆਪਣੀ ਭਾਬੀ ਨੂੰ ਕਿਹਾ, ਭਾਬੀ ਜੀ, ਫੋਨ ਸੁਣਿਓ ਜ਼ਰਾ ਕੁ। ਜਿੰਦਰ ਫੋਨ ਸੁਣਨ ਲੱਗੀ ਤੇ ਕੋਈ ਮੁੰਡਾ ਬੋਲ ਰਿਹਾ ਸੀ। ਉਹ ਆਖਦਾ, ਭੈਣ ਮੇਰੀਏ, ਉਸ ਸਿੱਧਰੇ ਨਾਲ ਕਿੱਥੇ ਜ਼ਿੰਦਗੀ ਕੱਟੇਂਗੀ ਤੂੰ, ਹਜੇ ਵੀ ਨਾਂਹ ਹੀ ਆਖ ਦੇ ਵਿਆਹ ਨੂੰ। ਮੈਂ ਤੈਨੂੰ ਆਪਣੀ ਭੈਣ ਸਮਝਦਾ, ਇਸ ਲਈ ਦੱਸ ਰਿਹਾਂ। ਜਿੰਦਰ ਆਖਦੀ ਹੈ, ਤੁਸੀਂ ਕੌਣ ਹੋ, ਕਿਹੜੇ ਪਿੰਡ ਤੋਂ ਆ? ਉਹ ਮੁੰਡੇ ਨੇ ਫੋਨ ਰੱਖ ਦਿੱਤਾ ਤੇ ਜਿੰਦਰ ਹੈਲੋ ਹੈਲੋ ਆਖ ਰਹੀ ਸੀ। ਕੁਲਜੀਤ ਆਖਦੀ, ਭਾਬੀ, ਕਿਹਦਾ ਫੋਨ ਸੀ? ਜਿੰਦਰ ਆਖਦੀ ਐ, ਐਵੇਂ ਕੋਈ ਕਮਲਾ ਜਿਹਾ ਗਲਤੀ ਨਾਲ ਲੱਗ ਗਿਆ ਨੰਬਰ। ਜਿੰਦਰ ਆਪਣੇ ਘਰ ਵਾਲੇ ਰੂਪੀ ਨੂੰ ਆਖਦੀ ਸੀ, ਸੁਣੋ ਤੁਸੀਂ ਇੱਦਾਂ, ਕੋਈ ਇੱਦਾਂ ਫੋਨ ਕਰਦਾ ਸੀ ਕੁਲਜੀਤ ਦੇ ਫੋਨ 'ਤੇ। ਰੂਪੀ ਆਖਦਾ, ਮੈਂ ਵੀ ਫੋਨ ਆਏ ਇੱਕ ਦੋ, ਕੋਈ ਕਹਿੰਦਾ ਕਿ ਕੁੜੀ ਦਾ ਅਜੇ ਤਲਾਕ ਨਹੀਂ ਆਇਆ ਤੇ ਅਸੀਂ ਉਹਨੂੰ ਵਿਆਹੀ ਜਾਂਦੇ ਹਾਂ ਦੁਬਾਰਾ। ਉਹ ਸੁੱਖੇ ਦੀ ਘਰ ਵਾਲੀ ਐ, ਦੇਖਿਓ ਕੱਲ੍ਹ ਕਿੱਦਾਂ ਸੁੱਖਾ ਵਿਆਹ ਵਿੱਚ ਖਿਲਾਰਾ ਪਾਉਂਦਾ। ਰੂਪੀ ਆਖਦਾ, ਮੈਂ ਕਿਹਾ ਦੇਖ ਲਵਾਂਗੇ ਤੁਹਾਡੇ ਸੁੱਖੇ ਨੂੰ ਆ ਜਾਵੇ, ਫਿਰ ਇੰਨੇ ਸਾਲ ਹੋ ਗਏ ਕਦੇ ਆਇਆ ਨਹੀਂ, ਇਹ ਹੁਣ ਇਹਨੇ ਕੱਲ੍ਹ ਨੂੰ ਆਉਣਾ। ਜਿੰਦਰ: ਹੁਣ ਕਿੱਦਾਂ ਹੋਊ ਜੀ? ਰੂਪੀ: ਸਾਡੇ ਕੋਲ ਤਲਾਕ ਦੇ ਕਾਗਜ਼ ਹੈਗੇ ਆ, ਅਸੀਂ ਕੱਲ੍ਹ ਨਾਲ ਲੈ ਕੇ ਜਾਵਾਂਗੇ। ਆ ਜਾਏ ਜਿਹੜਾ ਆਉਂਦਾ, ਤੌਣੀ ਲਾਵਾਂਗੇ। ਜਿੰਦਰ: ਚਲੋ ਤੁਸੀਂ ਵਿਚੋਲੇ ਨਾਲ ਇੱਕ ਵਾਰ ਗੱਲ ਤਾਂ ਕਰ ਲਓ, ਦੱਸ ਦਿਓ ਕਿ ਇੱਦਾਂ ਫੋਨ ਆਉਂਦੇ ਆ ਸਾਨੂੰ। ਰੂਪੀ ਦੇ ਇਸ ਲਈ ਬਲਦੀਪ ਨੂੰ ਫੋਨ ਕੀਤਾ ਸੀ। ਬਲਦੀਪ ਆਖਦਾ, ਦੇਖ ਰੂਪੀ, ਮੈਂ ਤੇ ਪਹਿਲਾਂ ਹੀ ਕਿਹਾ ਸੀ ਕਿ ਸ਼ਰੀਕਾ ਬਹੁਤ ਕੋਸ਼ਿਸ਼ ਕਰਨਗਾ ਸਾਕ ਤੋੜਨ ਦੀ, ਪਰ ਤੁਸੀਂ ਕਿਸੇ ਦੀ ਪਰਵਾਹ ਨਹੀਂ ਕਰਨੀ।
ਉਹ ਕੋਈ ਸੁੱਖਾ ਨਹੀਂ ਫੋਨ ਕਰਦਾ, ਉਹ ਤਾਂ ਇੱਥੋਂ ਹੀ ਆ ਗਿਆ ਜਿਹਨੂੰ ਜ਼ਮੀਨ ਜਾਂਦੀ ਦਿਖਦੀ ਐ। ਤੁਸੀਂ ਕੋਈ ਫ਼ਿਕਰ ਨਾ ਕਰੋ, ਕੱਲ੍ਹ ਮੈਂ ਆਪ ਦੇਖ ਲਊਂਗਾ, ਵਿਚੋਲਾ ਆਂ ਭਾਈ ਮੈਂ। ਦੋਨੇ ਹੱਸਣ ਲੱਗੇ ਤੇ ਰੂਪੀ ਨੇ ਫੋਨ ਬੰਦ ਕੀਤਾ ਤੇ ਜਿੰਦਰ ਜਾਗੋ ਦੀ ਕੱਢਣ ਦੀ ਤਿਆਰੀ ਕਰਨ ਲੱਗੀ। ਜਾਗੋ ਕੱਢਣ ਦਾ ਸ਼ਗਨ ਜਿਹਾ ਹੀ ਕਰਨਾ ਸੀ ਤੇ ਕੁਲਜੀਤ, ਮਾਂ ਬਲਬੀਰੋ ਅੰਦਰੋਂ ਅੰਦਰੀਂ ਡਰਦੀ ਸੀ ਕਿ ਕੋਈ ਨਜ਼ਰ ਨਾ ਲੱਗ ਜਾਵੇ ਉਹਦੀ ਧੀ ਦੀ ਖੁਸ਼ੀ ਨੂੰ। ਪਹਿਲਾਂ ਹੀ ਬਹੁਤ ਦੁੱਖ ਦੇਖੇ ਆ ਉਸਦੀ ਧੀ ਨੇ। ਇਸ ਲਈ ਉਹ ਆਖਦੀ ਸੀ ਕਿ ਅਸੀਂ ਸਾਦਾ ਜਿਹਾ ਹੀ ਵਿਆਹ ਕਰਨਾ, ਘਰ ਕੋਈ ਧੂਮ ਧੜੱਕਾ ਨਹੀਂ ਕਰਨਾ। ਇੰਨਾ ਬਲਬੀਰੋ ਜਿੰਦਰ ਨੂੰ ਪੁੱਛਦੀ, ਜਿੰਦਰ, ਉਹ ਫੋਨ ਕੀਹਦਾ ਸੀ? ਇੰਨੇ ਨੂੰ ਕੁਲਜੀਤ ਵੀ ਅੰਦਰ ਆ ਗਈ। ਜਿੰਦਰ ਆਖਦੀ ਹੈ, ਕੋਈ ਐਵੇਂ ਬਕਵਾਸ ਕਰਦਾ ਸੀ। ਬਲਬੀਰੋ: ਹਾਏ, ਕਿਤੇ ਉਹ ਸੁੱਖਾ ਨਾ ਹੋਵੇ। ਜਿੰਦਰ: ਨਹੀਂ, ਉਹ ਸੁੱਖਾ ਨਹੀਂ ਐ, ਉਹ ਭੈਣ ਆਖਦਾ ਸੀ ਕੁਲਜੀਤ ਨੂੰ। ਬਲਬੀਰੋ: ਹਾਂ, ਉੱਦਾਂ ਵੀ ਕੁਲਜੀਤ ਦਿਸਦੀ ਸੀ ਕਿ ਸੁੱਖੇ ਦੀ ਤੇ ਲੱਤ ਟੁੱਟ ਗਈ ਐ, ਹਸਪਤਾਲ ਪਿਆ ਦੋ ਦਿਨ ਹੋ ਗਏ। ਜਿੰਦਰ: ਉਹਨੇ ਉਹਨੇ ਫੋਨ ਲੱਤ ਨਾਲ ਕਰਨਾ, ਮੂੰਹ ਨਾਲ ਕਰਨਾ ਬੋਲ ਕੇ। ਕੁਲਜੀਤ: ਤੈਨੂੰ ਕਿਵੇਂ ਪਤਾ ਸੁੱਖੇ ਦੀ ਲੱਤ ਟੁੱਟ ਗਈ? ਕੁਲਜੀਤ: ਭਾਬੀ, ਮੇਰੀ ਸਹੇਲੀ ਦੀਪੀ ਨੇ ਸੁੱਖੇ ਦੇ ਪਿੰਡ ਦੀ ਆ, ਉਹ ਦੱਸਦੀ ਸੀ। ਐਨਾ ਆਖ ਕੇ ਕੁਲਜੀਤ ਦੀਆਂ ਅੱਖਾਂ ਭਰ ਆਈਆਂ ਤੇ ਬਲਬੀਰੋ ਨੂੰ ਕਿਸੇ ਨੇ ਬਾਹਰ ਆਵਾਜ਼ ਮਾਰੀ। ਉਹ ਬਾਹਰ ਚਲੀ ਗਈ। ਜਿੰਦਰ: ਕੀ ਗੱਲ ਹੋਈ? ਕੁਲਜੀਤ: ਹੁਣ ਦੇਖ, ਸੁੱਖੇ ਨੂੰ ਭਲਾਂ ਦੇ, ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ। ਉਹ ਕਿਹੜਾ ਤੈਨੂੰ ਪਿਆਰ ਕਰਦਾ ਸੀ? ਕੁਲਜੀਤ: ਭਾਬੀ, ਜੇਕਰ ਪਿਆਰ ਨਹੀਂ ਕਰਦਾ ਸੀ ਤਾਂ ਹੁਣ ਜਦੋਂ ਦਾ ਮੇਰਾ ਵਿਆਹ ਹੋਇਆ ਰੱਖਿਆ ਤਾਂ ਉਦੋਂ ਦਾ ਹੀ ਦੁਬਈ ਤੋਂ ਆਇਆ ਤੇ ਸਵੇਰੇ ਤੇ ਛੁੱਟੀ ਵੇਲੇ ਮੇਰੇ ਸਕੂਲ ਦੇ ਗੇਟ ਅੱਗੇ ਗੇੜੇ ਮਾਰਦਾ ਹੁੰਦਾ ਸੀ। ਉਂਝ ਮੈਨੂੰ ਕਹਿੰਦਾ ਤਾਂ ਨਹੀਂ ਸੀ ਕੁਛ। ਉਹਦਾ ਐਕਸੀਡੈਂਟ ਉੱਥੇ ਹੀ ਹੋਇਆ ਸਕੂਲ ਅੱਗੇ, ਜਿਸ ਦਿਨ ਮੈਨੂੰ ਸ਼ਗਨ ਪਾਉਣ ਆਏ ਸੀ ਤੇ ਮੈਂ ਛੁੱਟੀ 'ਤੇ ਸੀ ਉਸ ਦਿਨ। ਮੈਨੂੰ ਦੀਪੀ ਮੇਰੀ ਸਹੇਲੀ ਨੇ ਦੱਸਿਆ ਸੀ। ਜਿੰਦਰ: ਹੁਣ ਤੇਰੇ ਸਕੂਲ ਮੂਹਰੇ ਗੇੜੇ ਕੱਢਣ ਦਾ ਕੋਈ ਫਾਇਦਾ ਨਹੀਂ, ਜਦੋਂ ਬੋਲਣਾ ਚਾਹੀਦਾ ਸੀ ਉਦੋਂ ਤੈਂ ਕੁਝ ਬੋਲਿਆ ਹੀ ਨਹੀਂ, ਮਾਂ ਦਾ ਚਮਚਾ ਨਾ ਹੋਵੇ ਤੇ। ਚੰਗਾ ਹੋਇਆ ਕੁਲਜੀਤ, ਤੇਰਾ ਛੁਟਕਾਰਾ ਹੋ ਗਿਆ ਉਹ ਲਾਲਚੀ ਬੁੜ੍ਹੀ ਕੋਲੋਂ। ਚੱਲ ਹੁਣ ਅਸੀਂ ਬਾਹਰ ਚੱਲਦੇ ਆਂ। ਕੁਲਜੀਤ: ਭਾਬੀ, ਤੁਸੀਂ ਚੱਲੋ, ਮੈਂ ਆਈ ਜ਼ਰਾ। ਜਿੰਦਰ: ਚੱਲ ਆ ਜਾਈਂ, ਹੁਣ ਰੋਂਦੀ ਨਾ ਰਹੀਂ ਉਸ ਸੁੱਖੇ ਨੂੰ ਯਾਦ ਕਰਕੇ, ਤੂੰ ਵੀ ਗੁਰੀ ਬਾਰੇ ਸੋਚ। ਜਾਗੋ ਕੱਢ ਕੇ ਸਭ ਰੋਟੀ ਖਾਣ ਲੱਗੇ ਤੇ ਬਲਬੀਰੋ ਆਖਦੀ ਹੈ, ਚਲੋ ਭਾਈ, ਹੁਣ ਆਪਣੇ ਮੰਜਿਆਂ 'ਤੇ ਚੱਲੋ, ਸਵੇਰ ਨੂੰ ਜਲਦੀ ਉੱਠਣਾ ਸਭ ਨੇ। ਕੁਲਜੀਤ: ਪੁੱਤ, ਤੂੰ ਤੇ ਚੱਲ ਸੌਂ ਜਾ ਜਾ ਕੇ, ਸਵੇਰੇ ਜਲਦੀ ਤਿਆਰ ਹੋ ਜਾਣਾ ਤੂੰ। ਕੁਲਜੀਤ ਅੰਦਰ ਜਾ ਕੇ ਮੰਜੇ 'ਤੇ ਲੰਮੀ ਪੈ ਗਈ। ਬਾਕੀ ਸਭ ਅਜੇ ਗੱਲਾਂ ਬਾਤਾਂ ਹੀ ਕਰ ਰਹੇ ਸੀ, ਪਰ ਉਹਨਾਂ ਦੀਆਂ ਗੱਲਾਂ ਬਾਤਾਂ ਅਣਸੁਣੀਆਂ ਕਰ ਕੁਲਜੀਤ ਸੁੱਖੇ ਨੂੰ ਯਾਦ ਕਰਨ ਲੱਗੀ। ਰੂਪੀ ਵੀਰ ਦੇ ਵਿਆਹ 'ਤੇ ਪਾਉਣ ਨੂੰ ਲਹਿੰਗਾ ਖਰੀਦਣ ਗਈ ਸੀ। ਜਦੋਂ ਲਹਿੰਗਾ ਪਾ ਕੇ ਦੁਕਾਨ ਵਿੱਚ ਸਾਹਮਣੇ ਲੱਗੇ ਸ਼ੀਸ਼ੇ ਵਿੱਚ ਘੁੰਮ-ਘੁੰਮ ਕੇ ਲਹਿੰਗਾ ਦੇਖ ਰਹੀ ਸੀ ਤਾਂ ਕਿਸੇ ਨੇ ਕਿਹਾ, ਲਹਿੰਗਾ ਤੇਰੇ 'ਤੇ ਪਾ ਕੇ ਹੋਰ ਵੀ ਸੋਹਣਾ ਲੱਗਣ ਲੱਗ ਗਿਆ ਸੀ ਕੁਲਜੀਤੇ। ਕੁਲਜੀਤ ਨੇ ਮੁੜ ਕੇ ਦੇਖਿਆ ਤੇ ਸੁੱਖਾ ਦੁਕਾਨ ਵਿੱਚ ਸੋਫੇ 'ਤੇ ਬੈਠਾ ਸੀ। ਕੁਲਜੀਤ ਆਖਦੀ ਹੈ, ਸੁੱਖੇ ਤੂੰ?
ਸੁੱਖਾ: ਹਾਂ ਜੀ ਮੈਂ। ਆਹ ਲਹਿੰਗਾ ਸੱਚੀਂ ਬਹੁਤ ਜਚਿਆ ਤੇਰੇ 'ਤੇ। ਕੁਲਜੀਤ: ਸੱਚੀਂ? ਫੇਰ ਮੈਂ ਇਹੀ ਖਰੀਦ ਲੈਂਦੀ ਆਂ। ਭਰਾ ਦਾ ਵਿਆਹ ਐ ਸੁੱਖੇ, ਤੂੰ ਆਵੇਂਗਾ? ਸੁੱਖਾ: ਬੁਲਾਵੋਂਗੇ ਤਾਂ ਜ਼ਰੂਰ ਆਊਂਗਾ। ਕੁਲਜੀਤ: ਤੁਸੀਂ ਇੱਥੇ ਕਿਵੇਂ ਆਏ ਦੁਕਾਨ 'ਤੇ? ਸੁੱਖਾ: ਮੇਰੀ ਭੈਣ ਦਾ ਵਿਆਹ ਐ। ਉਹ ਮੇਰੀ ਮੰਮੀ ਬੈਠੇ ਨੇ। ਕੁਲਜੀਤ: ਓ ਅੱਛਾ, ਮੈਂ ਦੀਪੀ ਨਾਲ ਆਈ ਆਂ। ਸੁੱਖਾ: ਲੱਗ ਗਿਆ ਪਤਾ ਮੈਨੂੰ, ਆਹ ਸਾਹਮਣੇ ਬੈਠੀ ਕੱਪੜੇ ਕੱਢ-ਕੱਢ ਸੁੱਟੀ ਜਾਂਦੀ ਆ ਭਾਈ ਦੇ, ਖਰੀਦਣਾ ਪਤਾ ਨੀ ਕੁਝ ਹੈ ਕਿ ਨਹੀਂ ਇਹਨੇ। ਕੁਲਜੀਤ: ਅਸੀਂ ਤੇ ਖਰੀਦ ਲੈਣੇ ਐ, ਤੇਰੀ ਮੰਮੀ ਨੂੰ ਮਿਲਦੇ ਆਂ, ਦੇਖ ਆਖਦੇ ਆਂ ਕੀ ਖਰੀਦਦੇ ਆ। ਕੁਲਜੀਤ ਤੇ ਅੱਗੋਂ ਹੋ ਪਈ।